ਅੱਜ ਆਪਾਂ ਵੀਡੀਓ ਬਣਾਵਾਂਗੇ Mcdonald's ਤੇ Burger King, ਦੋਨੋਂ ਹੀ ਆਪਣੇ ਕੋਲੇ ਆ। ਤੇ ਅਕਸਰ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਹੋਣਾ, ਜਗ੍ਹਾ ਜਗ੍ਹਾ ਤੇ ਆਊਟਲੈਟ ਖੁੱਲ ਰਹੇ ਆ। ਤਕਰੀਬਨ ਤਕਰੀਬਨ Burger King, Mcdonald ਨੇ ਪੂਰਾ ਮਤਲਬ ਸਾਰਿਆਂ ਦਾ ਕੰਮ ਹਿਲਾਇਆ ਪਿਆ ਵਾ ਮਾਰਕੀਟ ਦੇ ਵਿੱਚ। ਜਿੰਨੇ ਵੀ ਵਿਚਾਰੇ ਛੋਟੇ ਰੇਹੜੀ ਵਾਲੇ ਜਾਂ ਕੋਈ ਵੀ ਲਾ ਲਓ, ਕੋਈ ਕੈਫੇ ਛੋਟੇ ਜਾਂ ਬਰਗਰ ਵਗੈਰਾ ਜਿੱਥੋਂ ਵੀ ਮਿਲਦੇ ਆ, ਹਰ ਜਗ੍ਹਾ ਤੇ ਤੁਸੀਂ ਦੇਖਿਆ ਹੋਣਾ ਕਿ ਬਾਈ ਲੋਕ ਜ਼ਿਆਦਾ Mcdonald's, Burger King ਵਾਲੇ ਪਾਸੇ ਜਾ ਰਹੇ ਆ। ਅੱਜ ਆਪਾਂ ਛੋਟਾ ਜਿਹਾ ਵੀਡੀਓ ਲੈ ਕੇ ਆਏ ਆ ਦੋਨਾਂ ਦੇ ਉੱਤੇ। ਆਪਣੇ ਕੋਲੇ Mcdonald's ਦਾ ਵੀ ਮੀਲ ਹੈ, ਬਰਗਰ ਮੀਲ, ਤੇ Burger King ਦਾ ਵੀ ਹੈ। ਤੇ ਆਪਾਂ ਚੈੱਕ ਕਰਦੇ ਆ ਮੀਲ ਦੇ ਵਿੱਚ ਇਹ ਆਪਾਂ ਨੂੰ ਕਿੰਨੇ ਦੀ ਪੈ ਰਹੀ ਹੈ ਤੇ ਕਿੰਨੇ ਕਿੰਨੇ ਦੀ ਆ, ਕੀ ਕੀ ਚੀਜ਼ਾਂ ਵਿੱਚ, ਸਾਰੀਆਂ ਚੀਜ਼ਾਂ। ਤੇ ਆਪਣੀ ਪਹਿਲੀ ਵੀਡੀਓ ਹੈ ਇਹ, ਤੇ ਆਪਾਂ ਚੈੱਕ ਕਰਦੇ ਆ। ਸਾਰਿਆਂ ਨਾਲੋਂ ਪਹਿਲਾਂ ਆਪਾਂ ਸ਼ੁਰੂਆਤ ਕਰਦੇ ਆ Mcdonald's ਤੋਂ ਤੇ ਦੇਖਾਂਗੇ ਵਿੱਚੋਂ ਭਾਈ ਪ੍ਰਾਈਸ ਜੈਨੂਨ ਹੈ ਜਾਂ ਨਹੀਂ ਹੈ, ਠੀਕ ਹੈ, ਜਾਂ ਪ੍ਰਾਈਸ ਹੈ ਤੇ ਕਿੰਨਾ ਕੁ ਹੈ, ਜੇ ਆਪਾਂ ਕਿਤੋਂ ਆਮ ਖਰੀਦਦੇ ਆ ਤੇ ਉਹਨਾਂ ਨਾਲੋਂ ਕਿੰਨਾ ਫਰਕ ਹੈ, ਕੁਆਲਿਟੀ ਦਾ ਕਿੰਨਾ ਫਰਕ ਹੈ, ਠੀਕ ਹੈ, ਜੋ ਆਪਾਂ ਪੈਸੇ ਇਹਨਾਂ ਲਈ ਦੇ ਰਹੇ ਹਾਂ ਕਿ ਉਹ ਵਾਜਬ ਹੈ ਜਾਂ ਨਹੀਂ ਹੈ। ਤੇ ਸ਼ੁਰੂਆਤ ਕਰਦੇ ਆਪਾਂ Mcdonald's ਤੋਂ। Mcdonald's ਤੋਂ ਸ਼ੁਰੂਆਤ ਕਰਦੇ ਹਾਂ। ਆਪਣੇ ਕੋਲੇ Mcdonald's ਦੀ ਪੂਰੀ ਮੀਲ ਹੈ ਜੋ ਕਿ ਆਪਾਂ ਨੂੰ ਮਿਲੀ ਹੈ। ਬਿੱਲ ਦਿਖਾਣਾ ਮੈਂ ਤੁਹਾਨੂੰ। ਤੇ ਆਪਾਂ ਨੂੰ ਮਿਲਿਆ ਜੀ ਪਹਿਲਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਕੋਲਡ ਡਰਿੰਕ ਵਾਸਤੇ, ਠੀਕ ਹੈ। ਉਸ ਤੋਂ ਬਾਅਦ ਨੈਪਕਿਨ ਮਿਲਿਆ ਹੈ, ਮਿਲੇ ਆ ਦੋ ਕੈਚਅਪ, ਦੋ ਕੈਚਅਪ ਮਿਲੇ ਆ। ਤੇ ਹੋਰ ਨਾਲ ਕੀ ਆ, ਸਿਰਫ ਇੱਕ ਬਰਗਰ। ਤੇ ਤਕਰੀਬਨ ਇਹ ਆਇਆ ਹੈ 109 ਰੁਪਏ ਦਾ। ਉਸ ਤੋਂ ਬਾਅਦ ਆਪਾਂ ਦੇਖਾਂਗੇ, ਚਲੋ ਇਹਨੂੰ ਰੱਖਦੇ ਆ ਸਾਈਡ ਤੇ, Mcdonald's ਸਾਈਡ ਤੇ ਰਹੇਗਾ, ਠੀਕ ਹੈ। ਇਹ ਹੈ 109 ਰੁਪਏ। ਬਾਕੀ ਆਪਾਂ ਇਹਨੂੰ ਹੁਣੇ ਖੋਲ ਕੇ ਦੋਨਾਂ ਦੀ ਕੁਆਲਿਟੀ ਵੀ ਚੈੱਕ ਕਰਾਂਗੇ। ਹੁਣ ਵਾਰੀ ਆ Burger King ਦੀ, ਤੇ Burger King ਦੇ ਵਿੱਚ ਵੀ ਆਪਾਂ ਨੂੰ ਸੇਮ ਨੈਪਕਿਨ ਮਿਲਿਆ, ਬਿੱਲ ਮਿਲਿਆ ਤੇ ਇਸ ਤੋਂ ਬਾਅਦ ਇੱਕ ਸਟ੍ਰੋ ਜੋ ਕਿ Mcdonald's ਦੇ ਮੁਕਾਬਲੇ ਪਤਲੀ ਹੈ। ਚਲੋ ਇਹਦਾ ਤਾਂ ਕੋਈ ਕੰਮ ਨਹੀਂਗਾ। ਕੈਚਅਪ ਇਹਨਾਂ ਨੇ ਵੀ ਦੋ ਹੀ ਦਿੱਤੇ ਆ। ਇਹਨਾਂ ਨੇ ਜੀ ਨਾਲ ਦਿੱਤਾ ਵਾ ਫਰਾਈਜ਼, ਫਰਾਈਜ਼ ਮਿਲੀ ਨਾਲ ਆਪਾਂ ਨੂੰ, ਠੀਕ ਹੈ। ਤੇ ਇੱਕ ਨਾਲ ਮਿਲਿਆ ਹੈ ਆਪਾਂ ਨੂੰ ਬਰਗਰ। ਬਰਗਰ ਚੈੱਕ ਕਰਦੇ ਦੋਨਾਂ ਦੇ, ਤੇ ਕੋਲਡ ਡਰਿੰਕ ਰੱਖਦੇ ਸਾਈਡ ਤੇ। ਕੋਲਡ ਡਰਿੰਕ ਚੈੱਕ ਕਰੋ, ਤਕਰੀਬਨ ਕੁਆਂਟੀਟੀ ਦੋਨਾਂ ਦੀ ਸੇਮ ਆ। Burger King ਤੇ Mcdonald's ਦੋਨਾਂ ਦੀ ਹੀ ਕੁਆਂਟੀਟੀ ਸੇਮ ਆ। ਹਾਂ, ਇੱਕ ਚੀਜ਼ ਜ਼ਰੂਰ ਆ, ਲੈ ਕੇ ਆਂਦੇ ਵਿੱਚ ਇਹਨਾਂ ਨੇ ਕੈਰੀ ਬੈਗ ਕੈਰੀ ਵੀ ਦਿੱਤਾ ਨਾਲ ਹੋਲਡਰ। ਤੇ ਚਲੋ ਇਹਨੂੰ ਵੀ ਰੱਖਦੇ ਆਪਾਂ ਸਾਈਡ ਤੇ। ਮੇਨ ਮੁੱਦਾ ਆਪਣਾ ਅੱਜ ਦਾ ਬਰਗਰ।
ਬਰਗਰ ਚੈੱਕ ਕਰਦੇ ਆ, ਠੀਕ ਹੈ। ਆਪਾਂ ਨੂੰ ਮਿਲਿਆ ਵਾ ਬਰਗਰ ਕਿੰਗ ਵਾਲਾ, ਆਪਾਂ ਨੂੰ ਮਿਲਿਆ ਵਾ 109 ਰੁਪਏ ਦਾ। Mcdonald's ਆਪਾਂ ਨੂੰ ਮਿਲਿਆ ਵਾ 104 ਰੁਪਏ ਦਾ, ਯਾਨੀ ਕਿ ਸਿਰਫ 5 ਰੁਪਏ ਦਾ ਫਰਕ ਆ, ਠੀਕ ਹੈ, ਕੋਈ ਖਾਸ ਫਰਕ ਨਹੀਂ। ਹਾਂ, ਪਰ ਨਾਲ ਆਪਾਂ ਨੂੰ ਫਰਾਈਜ਼ ਮਿਲ ਰਹੇ ਆ, ਠੀਕ ਹੈ। ਬਰਗਰ ਕਿੰਗ ਦੇ ਵਿੱਚ ਆਪਾਂ ਨੂੰ ਫਰਾਈਜ਼ ਵੀ ਮਿਲ ਰਹੇ ਆ। ਹੁਣ ਸਾਰਿਆਂ ਨਾਲੋਂ ਮੇਨ ਇਹ ਆਪਣੇ ਕੋਲੇ ਜਿਹੜੇ ਬਰਗਰ ਆ ਕਿ ਇਹ ਬਰਗਰ ਅਸਲ 'ਚ ਇਸ ਲਾਇਕ ਹੈ ਜਾਂ ਨਹੀਂ, ਤੇ ਆਪਾਂ ਦੋਨਾਂ ਨੂੰ ਚੈੱਕ ਕਰਦੇ ਆ, ਦੋਨਾਂ ਦੀ ਕੁਆਲਿਟੀ ਵੀ ਚੈੱਕ ਕਰਦੇ ਆ, ਠੀਕ ਹੈ। ਇਹ ਬਰਗਰ ਹੈ ਦੋਨੋਂ ਆਲੂ ਪੈਟੀ ਬਰਗਰ, ਠੀਕ ਹੈ। ਤਿੰਨ ਚੀਜ਼ਾਂ ਮਿਲੀਆਂ ਨਾਲ ਆਪਾਂ ਨੂੰ ਆਲੂ ਪੈਟੀ ਬਰਗਰ। ਚਲੋ ਜੀ, ਥੋੜਾ ਦਿਖਾਓ ਨੇੜੇ ਤੋਂ। ਓਕੇ ਓਕੇ ਓਕੇ, ਇਹ ਆਪਣਾ ਬਰਗਰ ਪੁੱਠਾ ਹੋ ਗਿਆ Mcdonald's ਵਾਲਾ, ਠੀਕ ਹੈ ਜੀ। ਲਓ Burger King, okay okay, Burger King ਦੀ ਬ੍ਰੈਡ ਦੇਖੋ ਜ਼ਬਰਦਸਤ, ਠੀਕ ਹੈ। ਇਹਦਾ Mcdonald's ਦੀ ਬਰਗਰ ਬਿਲਕੁਲ ਬੇਕਾਰ ਆ, ਬੇਕਾਰ ਨਹੀਂ ਕਹਾਂ, ਮਤਲਬ ਬਹੁਤ ਫਰਕ ਆ ਦੋਨਾਂ ਦਾ। ਅੰਦਰੋਂ ਦੇਖਦੇ ਆ, ਪਿਆਜ਼ ਪਲੱਸ ਥੋੜੀ ਜਿਹੀ ਲੱਗੀ ਸੌਸ ਇਹਦੇ ਨਾਲ, ਠੀਕ ਹੈ। ਨੀਚੇ ਖਾਲੀ ਬਿਲਕੁਲ ਨਾ। ਉਸ ਤੋਂ ਬਾਅਦ ਇੱਧਰ ਲੱਗਿਆ ਜੀ ਬਿਲਕੁਲ ਉਸ ਤੋਂ ਉਲਟਾ, ਆਪਣਾ Mcdonald's ਦੇ ਵਿੱਚ ਬਿਲਕੁਲ ਉਲਟਾ ਵਾ, ਠੀਕ ਹੈ। ਬਰਗਰ ਕਿੰਗ ਦੇ ਵਿੱਚ ਪਿਆਜ਼ ਆ ਤੇ Mcdonald's ਦੇ ਵਿੱਚ ਟਮਾਟਰ ਆ, ਠੀਕ ਹੈ। ਤੇ ਦੋਨਾਂ ਦੀ ਵਿੱਚ ਕੋਈ ਖਾਸ ਫਰਕ। ਟਿੱਕੀ ਚੈੱਕ ਕਰਦੇ ਆ, ਟਿੱਕੀ, ਠੀਕ ਹੈ। ਟਿੱਕੀ ਮੈਨੂੰ ਬਈ ਬਰਗਰ ਕਿੰਗ ਦੀ ਹੀ ਸਹੀ ਲੱਗੀ ਆ, ਠੀਕ ਹੈ। ਤੇ ਬਾਕੀ ਦਾ ਟੇਸਟ ਚੈੱਕ ਕਰਕੇ ਇੱਕ ਵਾਰੀ ਮੈਂ ਟੇਸਟ ਦੱਸਦਾ ਦੋਨਾਂ ਦਾ, ਠੀਕ ਹੈ। ਇਹਦਾ ਟੇਸਟ ਆ ਤਕਰੀਬਨ ਜਿਵੇਂ ਆਪਾਂ ਸਮੋਸਾ ਖਾਂਦੇ ਆ, ਇਹਦੀ ਟਿੱਕੀ ਦਾ ਟੇਸਟ। Mcdonald's ਦੇ ਬਰਗਰ ਦਾ ਟੇਸਟ ਚੈੱਕ ਕਰਦਾ। ਜਿਵੇਂ ਕਿ ਮੰਨ ਲਓ ਆਲੂ ਪੈਟੀ। ਤੇ ਨਾ ਅੱਜ ਆਪਣੇ ਕੋਲੇ ਤੇ ਲਾਸਟ ਮੈਂ ਦੱਸਾਂ, ਫਰਾਈ ਖਾ ਲਈਏ। ਜੇ ਅੱਜ ਮੈਂ ਦੱਸਾਂ ਤੇ ਬਰਗਰ ਕਿੰਗ ਆ ਜਿਹੜਾ ਉਹ ਆਪਣਾ ਬੈਸਟ ਆ, ਠੀਕ ਆ। ਫੋਨ ਆਪਣਾ ਬੰਦ ਹੋ ਗਿਆ ਸੀਗਾ ਤੇ ਆਪਾਂ ਨੂੰ ਸਾਰਾ ਸੈਟ ਵੀ ਚੇਂਜ ਕਰਨਾ ਪਿਆ, ਮਾਈਕ ਵੀ ਆਪਾਂ ਨੂੰ ਦੇਖ ਸਕਦੇ ਹੋ ਦੂਸਰਾ ਲਾਉਣਾ ਪਿਆ। ਤੇ ਗੱਲ ਮੁੱਕਦੀ ਆ, ਇਹ ਬਰਗਰ ਆਪਾਂ ਨੂੰ ਬਰਗਰ ਕਿੰਗ ਵਾਲਾ ਵਧੀਆ ਲਿਆ, ਪਰ ਇਹਦੇ ਵਾਲੇ ਪਾਸੋਂ ਆਪਾਂ ਬਿਲਕੁਲ ਨਿਰਾਸ਼ ਆ Mcdonald's ਵਾਲੇ ਪਾਸੋਂ। ਇਹ ਹੈ ਵੀ ਤਕਰੀਬਨ 109 ਵਾਲਾ ਵਾ, ਇਹ 104 ਵਾਲਾ, ਠੀਕ ਹੈ। ਤੇ ਇਹਦੇ ਨਾਲ ਆਪਾਂ ਨੂੰ ਫਰਾਈਜ਼ ਮਿਲੀ ਆ, ਪਰ ਅੰਦਰ ਦੋਨਾਂ ਦੇ ਵਿੱਚ ਕੁਝ ਖਾਸ ਹੈ ਨਹੀਂਗਾ। Mcdonald's ਦੀ ਗੱਲ ਕਰਾਂ ਤੇ ਤਕਰੀਬਨ ਤਕਰੀਬਨ ਇਸ ਤੋਂ ਵਧੀਆ ਬਰਗਰ 40 40 ਰੁਪਏ ਦਾ ਆਮ ਬਰਗਰ ਮਿਲ ਜਾਂਦਾ ਵਾ, ਤੇ ਇਹ ਆਪਣੇ ਹਿਸਾਬ ਚੋਂ ਬਾਹਰ ਆ।
ਇਹ ਬਰਗਰ ਦਾ ਵੀ ਚਲੋ ਜਿਸ ਹਿਸਾਬ ਨਾਲ Burger King ਆ, ਆਪਾਂ ਰੇਟ ਕਹਿ ਸਕਦੇ ਆ, ਠੀਕ ਹੈ, ਕਿ ਰੇਟ ਥੋੜਾ ਜਿਹਾ ਹੈ, ਪਰ ਹੈ ਦੋਨਾਂ ਦੇ ਵਿੱਚ ਕੁਝ ਖਾਸ ਨਹੀਂਗਾ। ਬਸ ਇਹਦੇ ਵਾਲੇ ਪਾਸੋਂ ਥੋੜ੍ਹੀਆਂ ਚੀਜ਼ਾਂ ਜ਼ਿਆਦਾ, ਜਿਸ ਕਰਕੇ ਆਪਾਂ ਇਹਨੂੰ ਥੋੜਾ ਵਾਜਬ ਮੰਨ ਸਕਦੇ ਆ, ਠੀਕ ਹੈ। ਤੇ ਕੋਲਡ ਡਰਿੰਕ ਦੋਨਾਂ ਦੇ ਵਿੱਚ ਬਰਾਬਰ ਸੀਗੀ, ਪਰ ਇਸ ਤੋਂ ਵੀ ਜਿੰਨੇ ਪੈਸੇ ਆਪਾਂ ਲਾਏ ਆ, ਮੰਨ ਕੇ ਚੱਲੋ ਤਕਰੀਬਨ ਤਕਰੀਬਨ 100 ਤੋਂ 110, 110 ਦੇ ਵਿੱਚ ਇਹ ਚੀਜ਼ਾਂ ਆਪਾਂ ਨੂੰ ਮੰਨ ਕੇ ਚੱਲੋ 40 ਰੁਪਏ ਦਾ ਬਰਗਰ, 20 ਰੁਪਏ ਦੀ ਕੋਲਡ ਡਰਿੰਕ, ਠੀਕ ਹੈ। ਤੇ ਆਹ ਫਰਾਈਜ਼ ਤਾਂ ਨਾ ਮਾਤਰ ਹੀ ਹੈ, ਚਲੋ ਫਿਰ ਵੀ ਠੀਕ ਆ, ਕੁਆਂਟੀਟੀ ਇਹਨਾਂ ਦੀ ਫਿਰ ਵੀ ਠੀਕ ਹੈ, ਇਹ ਆਪਾਂ ਇਹਨੂੰ ਸਹੀ ਮੰਨ ਸਕਦੇ ਆ। ਤੇ ਅੱਜ ਆਪਣਾ ਜਿੱਤਦਾ ਹੈ Burger King, ਠੀਕ ਹੈ। ਤੇ ਆਹ Burger King ਦੀ ਕੋਲਡ ਡਰਿੰਕ ਆ। ਅਗਲੀ ਵੀਡੀਓ ਆਪਾਂ ਫਿਰ ਕਿਸੇ ਨਵੇਂ, ਕਿਸੇ ਅਲੱਗ-ਅਲੱਗ ਬ੍ਰਾਂਡ ਦੇ ਉੱਤੇ ਬਣਾਵਾਂਗੇ, ਠੀਕ ਹੈ। ਤੇ ਤੁਹਾਨੂੰ ਕਿਹੜਾ ਸਹੀ ਲੱਗਿਆ ਦੱਸੋ ਦੋਨਾਂ ਦੇ ਵਿੱਚੋਂ, ਦੋਨਾਂ ਤਕਰੀਬਨ ਤਾਂ ਰੇਟ ਜ਼ਿਆਦਾ ਹੀ ਆ। ਬਾਕੀ ਕਮੈਂਟ ਕਰਕੇ ਤੁਸੀਂ ਦੱਸਿਓ, ਠੀਕ ਹੈ, ਕਿ ਆਪਾਂ ਅਗਲੀ ਵੀਡੀਓ ਕਾਹਦੇ ਉੱਤੇ ਬਣਾਈਏ।